ਇੱਕ ਦਿਨ ਜੀਤਾ ਆਪਣੀ ਘਰ ਵਾਲੀ ਨੂੰ ਬੋਲਦਾ ਹੈ, ਭਾਗਵਾਨੇ, ਲੋਕੀ ਕਹਿੰਦੇ ਆ ਵੀ 365 ਚਰਿੱਤਰ ਹੁੰਦੇ ਆ ਜਨਾਨੀ ਦੇ, ਪਰ ਤੂੰ ਕਦੇ ਕੋਈ ਦਿਖਾਈ ਨਹੀਂ।
ਜੀ ਇਹ ਚਲਿੱਤਰ ਨਹੀਂ ਹੈਗੇ, ਹਥਿਆਰ ਨੇ ਹਥਿਆਰ, ਵਿਗੜੇ ਹੋਏ ਬੰਦਿਆਂ ਨੂੰ ਸਿੱਧਾ ਕਰਨ ਵਾਸਤੇ। ਤੁਹਾਡੇ ਤੋਂ ਤਾਂ ਇੱਕ ਵੀ ਨਹੀਂ ਚੱਲਿਆ ਜਾਣਾ।
ਇੱਕ ਨਹੀਂ ਚੱਲਿਆ ਜਾਣਾ। ਆ ਤੂੰ ਦਿਖਾ ਤਾਂ ਸਹੀ ਕਦੇ।
ਟਾਈਮ ਆਉਣ ਤੇ ਦਿਖਾਉ ਇਹਨੂੰ ਤਾਂ।
ਲਓ ਜੀ, ਜੀਤੇ ਦੇ ਘਰੋਂ ਜਾਣ ਤੋਂ ਬਾਅਦ ਉਹਦਾ ਦੋਸਤ ਉਹਦੇ ਘਰੇ ਆ ਕੇ ਪੁੱਛਦਾ ਹੈ,
ਹੋਰ ਭਾਈ ਠੀਕ ਹੋ? ਜੀਤਾ ਸਿਓ ਕਿੱਥੇ ਆ?
ਉਹ ਤਾਂ ਭਾਈ ਘਰੇ ਨਹੀਂ ਹੈਗਾ, ਪਰ ਕਾਹਦੇ ਠੀਕ ਆ, ਉਹਦਾ ਤਾਂ ਦਿਮਾਗ ਜਾ ਹੱਲਿਆ ਪਿਆ। ਜਿਹੜਾ ਕੋਈ ਘਰੇ ਆਉਂਦਾ ਹੈ, ਉਹਨੂੰ ਰੱਸੇ ਨਾਲ ਬੰਨ੍ਹ ਕੇ ਸੋਟੇ ਨਾਲ ਕੁੱਟਦਾ।
ਇੰਨੀ ਗੱਲ ਸੁਣਦੇ ਹੀ ਜੀਤੇ ਦਾ ਦੋਸਤ ਤਾਂ ਪਾਰ ਗਿਆ। ਜੀਤੇ ਦੇ ਘਰ ਆਉਣ ਤੇ ਉਹਦੀ ਘਰ ਵਾਲੀ ਬੋਲਦੀ ਐ,
ਆ ਤੁਹਾਡਾ ਦੋਸਤ ਆਇਆ ਸੀ ਪਾਲਾ ਰੱਸਾ ਤੇ ਸੋਟਾ ਮੰਗਣ, ਮੈਂ ਤਾਂ ਜਵਾਬ ਦੇਤਾ।
ਉਹ ਤੂੰ ਕਮਲੀ ਹੋ ਗਈ ਐ? ਉਹ ਤਾਂ ਮੇਰਾ ਜਿਗਰੀ ਯਾਰ ਆ, ਚਾਹੇ ਜਾਨ ਮੰਗ ਲੈ, ਮੈਂ ਆਪ ਜਾ ਕੇ ਦੇ ਕੇ ਆਉਣਾ ਉਹਨੂੰ।
अभी मजा आएगा ना भिड़ो।
ਲਓ ਜੀ, ਪਾਲਾ ਅੱਗੇ ਅੱਗੇ ਤੇ ਜੀਤਾ ਉਹਦੇ ਮਗਰ ਮਗਰ।
ਓ ਮੈਨੂੰ ਮਾਫ ਕਰ ਦੇ ਓਏ, ਓ ਫੜ ਯਾਰ ਫੜ, ਓ ਫੜ ਯਾਰ ਫੜ।
ਅਸਲ ਗੱਲ ਦਾ ਪਤਾ ਲੱਗਣ ਤੋਂ ਬਾਅਦ ਜਦੋਂ ਜੀਤਾ ਘਰੇ ਆਇਆ ਤਾਂ ਅੱਗੋਂ ਉਹਦੀ ਘਰ ਵਾਲੀ ਤਾੜੀਆਂ ਮਾਰ-ਮਾਰ ਹੱਸੇ। ਓਏ ਤੌਬਾ ਤੇਰੇ ਚਲਿੱਤਰਾਂ ਦੇ, ਸਿੰਘ ਫਸਾਤੇ ਸੀ ਮਿੱਤਰਾਂ ਦੇ।
ਹਾਲੇ ਤਾਂ ਇੱਕ ਦਿਖਾਇਆ ਹੈ, 364 ਤਾਂ ਬਾਕੀ ਨੇ।